Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ on air ਤੇ ਮੈਂ ਤੁਹਾਡੇ ਨਾਲ ਗਗਨ ਚਹਿਲ। ਸ਼ਹੀਦੀ ਦੇ ਦਿਨ ਚੱਲ ਰਹੇ ਨੇ ਤੇ ਲੋਕ ਜਗ੍ਹਾ ਜਗ੍ਹਾ ਲੰਗਰ ਲਾ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ। ਤੇ ਲੰਗਰ ਕਿਉਂ ਲਗਾਏ ਜਾਂਦੇ ਨੇ ਤੇ ਉਹਨਾਂ ਦਾ ਅੱਜ ਦਾ ਇਤਿਹਾਸ ਕੀ ਸੀ, ਅੱਜ ਲੋਕਾਂ ਦੇ ਲੋਕਾਂ ਤੋਂ ਜਾਣਾਂਗੇ। ਆਓ ਗੱਲਬਾਤ ਕਰਦੇ ਹਾਂ। ਮਿਲਿਆ ਕੁਝ ਸੰਗਤਾਂ ਦੇ ਨਾਲ ਜੋ ਤੁਰ ਕੇ ਫਤਿਹਗੜ੍ਹ ਸਾਹਿਬ ਜਾ ਰਹੇ ਨੇ, ਆਓ ਗੱਲਬਾਤ ਕਰਾਂਗੇ ਉਹਨਾਂ ਨਾਲ। ਸਰ, ਤੁਸੀਂ ਕਿੱਥੋਂ ਆਏ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਏ ਹਾਂ ਜੀ ਪੰਚਕੂਲਾ ਤੋਂ, ਯਮੁਨਾ ਨਗਰ ਰੋਡ 'ਤੇ ਪਿੰਡ ਹੈ ਅਲੀਪੁਰ, ਉੱਥੋਂ।
ਤੇ ਕਿੰਨਾ ਸਫ਼ਰ ਤੈਅ ਕਰ ਚੁੱਕੇ ਹੋ?
ਸਾਡਾ ਜੀ ਟੋਟਲ ਸਫ਼ਰ ਸੱਤਰ ਬਹੱਤਰ ਕਿਲੋਮੀਟਰ ਦਾ ਹੈ, ਅਲੀਪੁਰ ਤੋਂ ਲੈ ਕੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੱਕ ਦਾ ਜੀ।
ਤੇ ਕਿੰਨੇ ਕੁ ਟਾਈਮ ਤੱਕ ਪਹੁੰਚੋਗੇ ਉੱਥੇ?
ਅਸੀਂ ਰਾਤ ਦੇ ਗਿਆਰਾਂ ਕੁ ਵਜੇ ਤੱਕ ਸਾਨੂੰ ਉਮੀਦ ਹੈ ਕਿ ਅਸੀਂ ਪਹੁੰਚ ਜਾਂਗੇ, ਕਿਉਂ ਇੱਕ ਘੰਟੇ ਦੇ ਵਿੱਚ ਪੰਜ ਕੁ ਕਿਲੋਮੀਟਰ ਦਾ ਸਫ਼ਰ ਤੈਅ ਹੁੰਦਾ ਹੈ ਪੈਦਲ।
ਤੇ ਸਰ, ਤੁਸੀਂ ਉੱਥੇ ਚੱਲੇ ਹੋ, ਕੀ ਤੁਹਾਨੂੰ ਉਹਨਾਂ ਦਾ ਥੋੜ੍ਹਾ ਬਹੁਤ ਇਤਿਹਾਸ ਪਤਾ ਹੈ?
ਹਾਂਜੀ, ਅਸੀਂ ਚੱਲੇ ਹਾਂ ਉੱਥੇ ਜੀ। ਅੱਜ ਛੋਟੇ ਬੱਚਿਆਂ ਦੀ ਕਚਹਿਰੀ ਦਾ ਦਿਨ ਸੀ ਅਤੇ ਅਸੀਂ ਆਪਣੇ ਪੈਦਲ ਵੀ ਇਸੀ ਵਜ੍ਹਾ ਨਾਲ ਜਾ ਰਹੇ ਹਾਂ ਕਿ ਸਾਡਾ ਦਿਲ ਸੀ ਕਿ ਅਸੀਂ ਉੱਥੇ ਪੈਦਲ ਜਾ ਕੇ ਮੱਥਾ ਟੇਕਣਾ ਹੈ ਅਤੇ ਆਪਣੀ ਹਾਜ਼ਰੀ ਲਵਾ ਕੇ ਆਉਣੀ ਹੈ।
ਤੇ ਸਰ, ਥੋ- ਛੋਟੇ ਸਾਹਿਬਜ਼ਾਦਿਆਂ ਦੇ ਨਾਮ ਦੱਸੋਗੇ?
ਹਾਂਜੀ, ਬਾਬਾ ਜ਼ੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ।
ਤੇ ਸਰ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਤੁਸੀਂ ਇੱਥੇ ਕਦੋਂ ਤੋਂ ਆਏ ਹੋਏ ਹੋ ਸੇਵਾ ਕਰਨ?
ਪੌਣਾ ਕੁ ਘੰਟਾ ਹੋਇਆ ਅਸੀਂ ਤਾਂ ਇੱਥੇ। ਹਾਂ,
ਤੇ ਅੱਜ ਕਿਹਦੇ ਲਈ, ਮਤਲਬ ਜਿਹੜੀ ਸ਼ਹਾਦਤ ਦੇ ਦਿਨ ਚੱਲ ਰਹੇ ਨੇ, ਕੀ ਤੁਹਾਨੂੰ ਇਹਦਾ ਇਤਿਹਾਸ ਪਤਾ ਹੈ?
ਇਹ ਬਾਬਾ ਜ਼ੋਰਾਵਰ ਸਿੰਘ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੇ ਆਪਣਾ ਨਾ ਸ਼ਹੀਦੀ ਦਿਹਾੜੇ 'ਤੇ ਇਹ ਹੈਗਾ ਸਾਰਾ।
ਤੇ ਅੱਜ ਦਾ ਇਤਿ ਅੱਜ ਦਾ ਇਤਿਹਾਸ ਕੀ ਸੀ?
ਹੁਣ ਇਹੀ ਸੀ ਆਪਣਾ, ਉਹਨਾਂ ਨੇ ਦੇਖੋ ਉਹਦੇ ਵਾਸਤੇ ਸ਼ਹਾਦਤ ਦਿੱਤੀ। ਤੁਸੀਂ ਬੋਲੋ ਹੁਣ ਹੈ ਨਾ, ਮਨੁੱਖੀ ਅਧਿਕਾਰਾਂ ਵਾਸਤੇ ਡੋਲੇ ਨਹੀਂ ਹੈ ਨਾ। ਅਤੇ
ਵਜ਼ੀਰ ਖਾਨ ਨੇ ਉਹਨਾਂ ਨੂੰ ਕਿੰਨੇ ਲਾਲਚ ਦੇਣ ਦੀ ਕੋਸ਼ਿਸ਼ ਕੀਤੀ ਵੀ ਧਰਮ ਪਰਿਵਰਤਨ ਕਰ ਲਓ, ਪਰ ਉਹਨਾਂ ਨੇ ਕੀਤਾ ਨਹੀਂ। ਤੇ ਉਹਨਾਂ ਨੂੰ ਉਸ ਦਿਨ ਜਦੋਂ ਕਚਹਿਰੀ 'ਚ ਬੁਲਾਇਆ ਗਿਆ ਸੀ, ਕਿੰਨਵੀਂ ਵਾਰ ਕਚਹਿਰੀ 'ਚ ਬੁਲਾਇਆ ਗਿਆ?
ਮੈਂ ਤਾਂ ਪਹਿਲੀ ਵਾਰੀ ਇਸ ਸੇਵਾ 'ਚ ਆਈ ਹਾਂ ਤੇ ਵਾਹਿ- ਵਾਹਿਗੁਰੂ ਨੇ ਕਿਰਪਾ ਕੀਤੀ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਕਰਿਆ ਜਾ ਰਿਹਾ। ਅੱਜ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਅੱਜ ਦੇ ਦਿਨ ਹੋਈ ਸੀ। ਉਹਨਾਂ ਨੂੰ ਨੀਹਾਂ ਕੰਧ ਦੇ ਵਿੱਚ ਚਿਣਿਆ ਗਿਆ ਸੀਗਾ। ਅੱਜ ਦੇ ਦਿਨ ਉਹਨਾਂ ਵਾਸਤੇ ਕੁਰਬਾਨੀ ਨੂੰ ਯਾਦ ਕਰਕੇ ਗੁਰਸਿੱਖ ਦਿੰਦੇ ਨੇ ਲੰਗਰ। ਇਹ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਤੇ ਵੀ, ਸਾਨੂੰ ਵੀ ਇਸ ਤਰ੍ਹਾਂ ਦੀਆਂ ਉੱਦਮ ਬਖਸ਼ਣ ਵੀ ਅਸੀਂ ਵੀ ਆਪਣੀ ਗੁਰਸਿੱਖੀ ਨਿਭਾ ਸਕੀਏ ਪੂਰੀ। ਸਾਨੂੰ ਗੁਰਸਿੱਖੀ ਦਵਾਈ ਸੀ ਗੁਰਸਿੱਖ।
ਤੇ ਅੱਜ ਦੀ ਜਿਹੜੀ ਜਨਰੇਸ਼ਨ ਹੈ, ਉਹ ਕਈ ਲੰਗਰ ਵੀ ਖਾਣ ਆ ਜਾਂਦੇ ਨੇ, ਪਰ ਉਹਨਾਂ ਨੂੰ ਅੱਜ ਦਾ ਇਤਿਹਾਸ ਨਹੀਂ ਪਤਾ ਹੁੰਦਾ ਹੈਗਾ, ਉਹਨਾਂ ਬਾਰੇ ਕੀ ਕਹੋਗੇ?
ਕੋਸ਼ਿਸ਼ ਕਰਦੇ ਆ ਮੈਂ ਆਪਣੇ ਬੱਚਿਆਂ ਨੂੰ ਸਿਖਾਉਣ ਦੀ, ਮਾਂ ਪਿਓ ਪੂਰੀ ਕੋਸ਼ਿਸ਼ ਕਰਦੇ ਆ। ਮੈਂ ਹੁਣ ਵੀ ਇੱਦਾਂ ਨਾਲ ਗੱਲ ਕਰ ਰਹੀ ਸੀ, ਪਰ ਬੱਚੇ ਜਿਹੜੇ ਅੱਜ ਕੱਲ੍ਹ ਦੇ ਨਹੀਂ ਸੁਣਦੇ ਪਏ। ਉਹ ਆਪਣੇ ਬਸ ਕੰਪਿਊਟਰ ਕ ਦੇ ਵਿੱਚ ਜਾਂ ਗੇਮ ਦੇ ਵਿੱਚ ਹੀ ਰਹਿੰਦੇ ਨੇ, ਉਹ ਨਹੀਂ ਸੁਣਦੇ ਹੈਗੇ।
ਸਰ, ਅੱਜ ਇਹ ਲੰਗਰ ਲੱਗਿਆ, ਕੀ ਤੁਹਾਨੂੰ ਅੱਜ ਦਾ ਇਤਿਹਾਸ ਪਤਾ ਹੈ?
ਹਾਂਜੀ ਹਾਂਜੀ।
ਕਿ ਛੋਟੇ ਸਾਹਿਬਜ਼ਾਦਿਆਂ ਦੇ ਕੀ ਨਾਮ ਸੀ?
ਸਰ, ਛੋਟਾ ਹੈਗਾ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ।
ਤੇ ਸਰ, ਅੱਜ ਦਾ ਇਤਿਹਾਸ ਕੀ ਸੀ?
ਅੱਜ ਉਹਨੂੰ ਸੂਬੇ ਨੇ ਕਚਹਿਰੀ ਮੈਂ ਬੁਲਾਇਆ ਤਾ, ਅੱਜ ਦਾ ਇਤਿਹਾਸ।
ਤੇ ਜਦੋਂ ਉਹਨਾਂ ਨੂੰ ਅੰਦਰ ਬੁਲਾਇਆ ਗਿਆ ਸੀ, ਵਜ਼ੀਰ ਖਾਨ ਨੇ ਬੁਲਾਇਆ ਸੀ, ਉਹਨਾਂ ਨੂੰ ਕਿਹੜੇ ਗੇਟ ਤੋਂ ਬੁਲਾਇਆ ਸੀ ਵੀ ਉਹ ਕਿਵੇਂ ਆਉਣ ਅੰਦਰ ਤੇ ਕਿਵੇਂ ਆਏ ਸੀ ਉਹ ਅੰਦਰ?
ਉਹਨਾਂ ਨੂੰ ਵੱਡਾ ਦਰਵਾ ਛੋਟਾ ਟਾਕੀ ਰੱਖ ਕੇ ਬੁਲਾਇਆ ਤੇ ਵੀ ਸਿਰ ਝੁੱਕ ਕੇ ਆਉਂਗੇ।
ਸਰ, ਤੁਸੀਂ ਇਹ ਲੰਗਰ ਲਗਾਇਆ ਹੈ, ਕੀ ਤੁਹਾਨੂੰ ਪਤਾ ਹੈ ਵੀ ਅੱਜ ਦਾ ਇਤਿਹਾਸ ਕੀ ਸੀ?
ਹਾਂਜੀ, ਪਤਾ ਹੈ ਜੀ।
ਥੋੜਾ ਦੱਸੋਗੇ?
ਹਾਂਜੀ, ਅੱਜ ਦੇ ਦਿਨ ਛੋਟੇ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਕੀਤੇ ਸੀਗੇ, ਚਿਣ ਦਿੱਤੇ ਗਏ ਸੀਗੇ, ਤਾਂ ਕਰਕੇ ਇਹ ਸਰਕਾਰ ਵੱਲੋਂ ਮਨਾਇਆ ਗਿਆ ਜਾਏਗਾ। ਸਾਡੇ ਵੱਲੋਂ ਵੀ ਲੰਗਰ ਲਾ ਕੇ ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ ਅੱਜ ਦੇ ਦਿਨ 'ਤੇ।
ਤੇ ਸਰ, ਛੋਟੇ ਸਾਹਿਬਜ਼ਾਦਿਆਂ ਦਾ ਕੀ ਨਾਂ ਸੀ?
ਛੋਟੇ ਸਾਹਿਬਜ਼ਾਦਿਆਂ ਦਾ ਜਿਹੜੇ ਵੱਡੇ ਸੀਗੇ ਨੌ ਸਾਲ ਦੇ, ਉਹਨਾਂ ਸੀਗਾ ਜ਼ੋਰਾਵਰ ਸਿੰਘ ਅਤੇ ਛੋਟੇ ਦਾ ਫਤਿਹਨਾਮ ਸਿੰਘ।
ਤੇ ਸਰ, ਉਹਨਾਂ ਨੂੰ ਅੱਜ ਵਜ਼ੀਰ ਖਾਨ ਨੇ ਕਿੰਨਵੀਂ ਵਾਰ ਬੁਲਾਇਆ ਸੀ ਕਚਹਿਰੀ ਦੇ ਵਿੱਚ?
ਚੌਥੀ ਵਾਰ ਬੁਲਾਇਆ ਸੀਗਾ।
ਇਹ ਤਾਂ ਸਾਹਿਬਜ਼ਾਦਿਆਂ ਵਾਸਤੇ ਲਾਇਆ ਜੀ, ਵੀ ਚਲੋ ਸੇਵਾ ਇਹ ਕੁਰਬਾਨੀਆਂ ਦਈਆਂ ਜੀ ਉਹਦੇ ਵਾਸਤੇ।
ਤੇ ਛੋਟੇ ਸਾਹਿਬਜ਼ਾਦਿਆਂ ਦਾ ਕੀ ਨਾਂ ਸੀ?
ਹਾਂਜੀ।
ਅੱਜ ਦੇ ਦਿਨ ਉਹੀ ਸਾਹਿਬਜ਼ਾਦੇ ਇਹਨੂੰ ਵਜ਼ੀਰ ਖਾਨ ਨੇ ਕਚਹਿਰੀ ਵਿੱਚ ਸੱਦਿਆ ਸੀਗਾ ਅਤੇ ਉਹੀ ਮਤਲਬ ਲਾਲਚ ਦਿੱਤੇ ਸੀ ਤਰ੍ਹਾਂ ਤਰ੍ਹਾਂ ਦੇ ਵੀ ਤੁਸੀਂ ਇਹ ਆਪਣਾ ਧਰਮ ਬਦਲ ਲਓ ਕਿ ਅਸੀਂ ਤੁਹਾਨੂੰ ਰਾਜ ਦੇ ਦਾਂਗੇ, ਇਹ ਦੇ ਦਾਂਗੇ, ਪਰ ਉਹ ਮੰਨੇ ਨਹੀਂ। ਅਤੇ ਜਦੋਂ ਉਹ ਕਚਹਿਰੀ ਵਿੱਚ ਗਏ ਅਤੇ ਮਤਲਬ ਗੇਟ ਇੱਦਾਂ ਦਾ ਗੇਟ ਸੀਗਾ ਕਿ ਉਹਦੇ ਵਿੱਚ ਪਹਿਲਾਂ ਝੁਕਣਾ ਪੈਂਦਾ ਸੀ, ਅਤੇ ਸਾਹਿਬਜ਼ਾਦਿਆਂ ਨੇ ਕੀ ਕੀਤਾ ਵੀ ਪਹਿਲਾਂ ਆਪਣੀ ਲੱਤ ਰੱਖੀ ਅਤੇ ਬਾਅਦ 'ਚ ਅੰਦਰ ਵੜੇ। ਅਤੇ ਇਹ ਦੇਖ ਕੇ ਵੀ ਵਜ਼ੀਰ ਖਾਨ ਨੂੰ ਥੋੜ੍ਹਾ ਜਿਹਾ ਗੁੱਸਾ ਆਇਆ ਸੀਗਾ ਅਤੇ ਉਹਨਾਂ ਨੂੰ ਬਹੁਤ ਲਾਲਚ ਦਿੱਤੇ ਸੀਗੇ, ਪਰ ਉਹਨਾਂ ਨੇ ਮੰਨੇ ਨਹੀਂ। ਉਹ ਕਹਿੰਦੇ ਵੀ ਅਸੀਂ ਇਹ ਕੰਮ ਨਹੀਂ ਕਰ ਸਕਦੇ, ਸਾਡੇ ਦਸ਼ਮੇਸ਼ ਪਿਤਾ ਨੇ ਸਾਨੂੰ ਸਿੱਖੀ ਬਖਸ਼ੀ ਹੈ।
ਤੇ ਛੋਟੇ ਸਾਹਿਬਜ਼ਾਦਿਆਂ ਦਾ ਕੀ ਨਾਂ ਸੀ?
ਛੋਟੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਉਹ ਸੀਗੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ, ਅਤੇ ਜਿਹੜੇ ਮਤਲਬ ਸ਼ਹੀਦ ਹੋਏ ਸੀਗੇ ਉਹ ਬਾਬਾ ਜੁਝਾਰ ਸਿੰਘ ਅਤੇ ਆਪਣਾ ਬਾਬਾ ਨਾ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਆਪਣਾ ਸ਼ਹੀਦ ਹੋਏ ਸੀ ਚਮਕੌਰ ਦੀ ਗੜ੍ਹੀ 'ਚ, ਅਤੇ ਬਾਬਾ ਫਤਿਹ ਸਿੰਘ ਅਤੇ ਬਾਬਾ ਜ਼ੋਰਾਵਰ ਸਿੰਘ ਇਹਨਾਂ ਨੂੰ ਫਤਿਹਗੜ੍ਹ ਸਾਹਿਬ ਨੀਹਾਂ ਵਿੱਚ ਚਿਣਾਇਆ ਗਿਆ ਸੀਗਾ ਅਤੇ ਪਹਿਲਾਂ ਠੰਡੇ ਬੁਰਜ 'ਚ ਵੀ ਰੱਖਿਆ ਗਿਆ ਇਹਨਾਂ ਨੂੰ।